ਅੱਜ ਲੱਗੇ ਆ ਟਰੈਕਟਰ ਤਿਆਰ ਕਰਨ ਛੇ ਸੌ ਪੰਜ Arjun। ਦੇਖੋ, ਇਸ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਆਇਆ ਸਾਡੇ ਕੋਲ, ਪਿੰਡ ਸ਼ਹਿਜ਼ਾਦੇ ਤੋਂ ਆਇਆ ਟਰੈਕਟਰ। ਸਭ ਤੋਂ ਪਹਿਲੇ ਤਾਂ ਖੁੱਲ ਰਿਹਾ ਟਰੈਕਟਰ, ਇਸ ਤਰ੍ਹਾਂ ਟਰੈਕਟਰ ਨੂੰ ਖੋਲ੍ਹਿਆ ਜਾਂਦਾ। ਟੋਟਲ ਸਾਰੇ ਪਾਰਟਸ ਖੋਲ ਕੇ ਤੇ ਫਿਰ ਪੇਂਟ ਹੋਏਗਾ ਇਸ ਟਰੈਕਟਰ ਨੂੰ। ਦੇਖੋ, ਪੂਰਾ ਖੋਲ੍ਹਣ ਤੋਂ ਬਾਅਦ ਕਾਸਟਿਕ ਸੋਡਾ ਲੱਗ ਰਿਹਾ ਹੈ ਫੁੱਲ ਕੰਪਲੀਟ ਸਾਰੇ ਪਾਰਟਸ ਦੇ ਉੱਤੇ। ਬੰਪਰ ਦੀ ਵੀ ਤਿਆਰੀ ਚੱਲ ਰਹੀ ਹੈ। ਇਹ ਸ਼ੋ ਪਾਰਟਸ ਤਕਰੀਬਨ ਸਭ ਖੁੱਲ ਚੁੱਕੇ ਨੇ। ਸਭ ਤੋਂ ਪਹਿਲੇ ਸਵਾਗਤ ਹੈ ਸਾਰੇ ਵੀਰਾਂ ਦਾ ਸਾਡੇ YouTube channel Jagjit motor garage Amritsar chache ਦੀ ਵਰਕਸ਼ਾਪ ਤੇ। ਪਿੰਡ ਸ਼ਹਿਜ਼ਾਦੇ ਤੋਂ ਆਇਆ ਹੈ tractor ਛੇ ਸੌ ਪੰਜ Arjun। ਕਾਸਟਿਕ ਸੋਡਾ ਲਗਾਇਆ ਜਾ ਰਿਹਾ ਹੈ ਸਾਰੀ ਚੈਸੀ ਨੂੰ ਤੇ ਟੋਟਲ ਸਾਰੇ ਪਾਰਟਸ ਨੂੰ। two K Quality ਦੇ ਵਿੱਚ ਇਸ ਟਰੈਕਟਰ ਨੂੰ ਪੇਂਟ ਕਰਨ ਜਾ ਰਹੇ ਹਾਂ। ਬੰਪਰ ਦੀ ਤਿਆਰੀ ਵੀ ਚੱਲ ਰਹੀ ਹੈ। ਕਾਸਟਿਕ ਸੋਡੇ ਤੋਂ ਬਾਅਦ ਇਸ ਤਰ੍ਹਾਂ ਵਾਸ਼ਿੰਗ ਕੀਤਾ ਜਾਂਦਾ ਟਰੈਕਟਰ ਨੂੰ। ਟੋਟਲ ਸਾਰੀ ਵਾਸ਼ਿੰਗ ਹੋ ਰਹੀ ਹੈ ਟੋਟਲ ਪਾਰਟਸ ਦੀ। ਫੁੱਲ ਤਿਆਰੀ ਦਿਖਾ ਰਹੇ ਹਾਂ ਇਸ ਟਰੈਕਟਰ ਦੀ ਪੇਂਟ ਦੀ। ਬੰਪਰ ਦੀ ਵੀ ਹੋ ਰਹੀ ਹੈ ਗਰਾਊਂਡ ਤਿਆਰ। ਵਾਸ਼ਿੰਗ ਦੇ ਵਿੱਚ ਉਤਰ ਰਿਹਾ ਸਾਰੇ ਟਰੈਕਟਰ ਦਾ ਪੇਂਟ।
ਬੰਪਰ ਨੂੰ ਲੱਗ ਰਿਹਾ ਹੈ ਐਪੋਕਸੀ ਦਾ ਕੋਟ। ਇਸ ਤਰ੍ਹਾਂ ਪਹਿਲਾਂ ਲਗਾਇਆ ਜਾਂਦਾ ਹੈ ਬੰਪਰ ਨੂੰ ਐਪੋਕਸੀ ਦਾ ਕੋਟ ਤੇ ਸਾਰੇ ਪਾਰਟਸ ਨੂੰ ਵੀ ਕੀਤਾ ਜਾਏਗਾ ਇਹੀ ਕੋਟ। ਦੇਖੋ, ਟੋਟਲ ਪਾਰਟਸ ਤੇ ਐਪੋਕਸੀ ਦਾ ਕੋਟ ਹੋ ਰਿਹਾ ਹੈ। ਜਿਨ੍ਹਾਂ ਵੀਰਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਸ ਟਰੈਕਟਰ ਦੀ ਤੇ ਸਾਡੇ ਹੋਰ ਪੇਂਟ ਹੋਏ ਟਰੈਕਟਰਾਂ ਦੀ ਤੁਸੀਂ ਵੀਡੀਓ ਦੇਖ ਸਕੋ। ਚੈਸੀ ਤੇ ਵੀ ਪੇਂਟ ਦਾ ਕੰਮ ਸ਼ੁਰੂ ਹੋ ਚੁੱਕਾ ਹੈ। ਬਿਲਕੁਲ ਓਰੀਜਨਲ ਸ਼ੇਡ ਦੇ ਵਿੱਚ ਪੇਂਟ ਹੋ ਰਿਹਾ ਹੈ, two K Quality ਦੇ ਵਿੱਚ। ਦੇਖੋ, ਪੇਂਟ ਹੋਣ ਤੋਂ ਬਾਅਦ ਟਰੈਕਟਰ ਦੀ ਲੁੱਕ। ਮਿਲਦੇ ਹਾਂ ਜੀ ਕੱਲ ਇੱਕ ਨਵੀਂ ਵੀਡੀਓ ਦੇ ਵਿੱਚ।